ਜੇਬਾਂ ਚੋਂ ਕੱਢੋ, ਜੇਬਾਂ ਚੋਂ ਕੱਢ, ਜੇਬਾਂ ਚੋਂ ਕੱਢ। ਕੀ ਹੈ? ਆਹ ਕੀ ਆ? ਦੇਖੋ ਬਈ, ਆਹ ਦੇਖੋ ਬਈ ਗੁਰਦੁਆਰੇ ਦੇ ਵਿੱਚ, ਆਹ ਦੇਖੋ ਜੀ ਗੁਰਦੁਆਰੇ ਦੇ ਵਿੱਚ, ਆਹ ਦੇਖੋ ਜੀ ਗੁਰਦੁਆਰੇ ਦੇ ਵਿੱਚ। ਭੱਜੀ ਨਾ, ਭੱਜੀ ਨਾ, ਇੱਧਰ ਆ ਜਾ, ਭੱਜੀ ਨਾ ਇੱਧਰ, ਲਵੇ ਰੱਖ, ਲਵੇ ਰੱਖ, ਲਵੀ ਭੱਜ ਨਾ। ਲਵੀ ਰਹਿਣ ਦੋ, ਰਹਿਣ ਦੋ ਜੀ, ਰਹਿਣ ਦੋ, ਲਵੇ ਇੱਥੇ ਰੱਖ ਦੇ, ਰੱਖ ਦੇ ਇੱਥੇ। ਸਤਿ ਸ੍ਰੀ ਅਕਾਲ ਦੋਸਤੋ, ਦੇਖ ਸਕਦੇ ਹੋ ਜੀ, ਆਹ ਦੇਖੋ ਨਿਹੰਗ ਸਿੰਘ ਫੌਜਾਂ ਸਾਡੀਆਂ ਪਹੁੰਚ ਚੁੱਕੀਆਂ ਨੇ ਜੀ, ਸਤਿਕਾਰਯੋਗ।
ਇੱਧਰ ਦੇਖੋ ਨਾ, ਕਿੰਨੀ ਦੇਖ।
ਆਹ ਕੀ ਹੈ ਵੇ? ਕੀ ਹੈ? ਬੀੜੀ ਹੈ ਜੀ?
सच बता दे, नहीं गल काट देंगे।
ਗੁਰਦੁਆਰੇ ਚ?
ਆਹ ਗੁਰਦੁਆਰੇ ਚ ਬੀੜੀ ਆ ਪਈ ਆ।
ਅੱਛਾ ਜੀ।
ਗੁਰੂ ਘਰ ਚ। ਇਹ ਛਾਜਲੀ ਦਾ।
ਛਾਜਲੀ ਪਿੰਡ। ਆ ਜੀ, ਆ ਕੀ ਪਿਆ? ਆ ਗੁਟਕਾ ਪਿਆ ਦੇਖੋ, ਪਾਨ ਗੁਟਕਾ ਜੀ, ਦੇਖ ਸਕਦੇ ਹੋ ਜੀ।
सच बता, कैमरे सामने।
चाचा पीते मेरे।
पीते हैं?
ਪੀਂਦੇ ਨੇ।
ਕੀ ਨਾਮ ਹੈ उसका?
हाँ, बैठा है।
ਇੱਕ ਮਿੰਟ ਜੀ, ਕੀ ਨਾਮ ਹੈ?
तिरमर।
तिरमर?
हाँ।
क्या पीता है?
बीड़ी पीते थे।
गुटखा भी खाते हो?
नहीं, तमाकू खाता था।
तमाकू खाता। आ गुटखा पड़ा है जहाँ, ये कौन खाता है? ये पड़ा है, देखो, ये गुटखा पड़ा है, आ पड़ा है गुटखा।
ये मैं नहीं खाता, तमाकू खाता हूँ।
हैं? तू खाना है?
तमाकू खाता हूँ।
फिर गुरुद्वारे तमाकू खाता है?
इसको जेबों में ਕੱਢੋ।
ਜੇਬਾਂ ਚੋਂ ਕੱਢੋ, ਜੇਬਾਂ ਚੋਂ ਕੱਢ, ਜੇਬਾਂ ਚੋਂ ਕੱਢ। ਕੀ ਹੈ? ਆ ਕੀ ਆ? ਦੇਖੋ ਬਈ, ਤੇ ਹੋਰ ਸੰਗਤਾਂ ਵੱਡੀ ਪੱਧਰ ਤੇ ਆਈਆਂ ਨੇ, ਨਿਹੰਗ ਸਿੰਘ ਸਾਡੀਆਂ ਫੌਜਾਂ ਆਈਆਂ ਨੇ, ਦੇਖ ਸਕਦੇ ਹੋ ਜੀ। ਨਿਹੰਗ ਸਿੰਘ ਫੌਜਾਂ ਨੇ ਆ ਕੇ ਮੌਕੇ ਦੇ ਉੱਤੇ, ਅਵਤਾਰ ਸਿੰਘ ਗੁੱਜਰ ਆਏ ਨੇ, ਸਾਰੀਆਂ ਗਮਦੂਰ ਸਿੰਘ ਮੇਦੇ ਬਸ, ਦੇਖ ਸਕਦੇ ਹੋ ਜੀ। ਲਿਆਓ, ਹੈਂ?
ਲਿਆਓ ਇਹਨਾਂ ਨੂੰ, ਲਿਆਓ। ਉਹ ਤੁਸੀਂ ਕਾਹਨੂੰ ਹੱਥ ਲਾਉਂਦੇ ਆਪਣੇ
ਅੰਦਰੋਂ, ਅੰਦਰੋਂ, ਅੰਦਰੋਂ ਇਹਨਾਂ ਨੂੰ ਚਲੋ, ਅੰਦਰ ਚਲੋ, ਅੰਦਰ ਭੇਜੋ ਤੁਸੀਂ, ਤੁਸੀਂ ਆ ਜਾਓ, ਤੁਸੀਂ ਜਾਓ ਅੰਦਰ। ਹਾਂ, ਆਂਡੇ, ਆਂਡੇ ਕੁਛ ਵੀ ਹੋ ਸਕਦਾ, ਦੇਖੋ ਜੀ, ਆ ਜਾਓ ਵੀ, ਆ ਜਾਓ, देखो जी, पता जो जो है आप निकाल लो, जे बाद में निकल आया फिर ਔਖਾ हो जाएगा।
पहले हो गया, गलती तो होगी, बाबा ने मना कर दिया, तब चले।
किराए के कमरे में।
ਦੇਖ ਬੈਗ ਉਹ ਜਾ ਕੇ ਕੋਈ ਨਸ਼ਾ ਪੱਤਾ ਕੋਈ ਹੈ ਕੋਈ? ਤੈਨੂੰ ਕੁਛ ਨਹੀਂ ਕਹਿੰਦਾ।
दिखा दो, आपे दिखा दो।
ਜੇ ਕੋਈ ਇਹਦੇ ਕੋਈ ਜਰਦਾ ਬੀੜੀ ਸ਼ਰਾਬ ਵਾਲੇ ਕੱਢ ਦੇ ਵਿੱਚੋਂ। ਤੈਨੂੰ ਕੁਛ ਨਹੀਂ ਕਹਿੰਦਾ, ਹੁਣ ਛੱਡਦਾ ਤੈਨੂੰ, ਛੱਡਦਾ ਤੈਨੂੰ, ਕੁਛ ਨਹੀਂ ਕਹਿੰਦਾ।
ਬਾਬਾ ਜੀ, ਕਮਰਾ ਖੋਲੋ।
ਆਹ ਦੇਖੋ ਜੀ, ਇਹ ਕਮਰਾ ਇਹਨਾਂ ਨੂੰ ਭਈਆਂ ਨੂੰ ਦਿੱਤਾ ਹੋਇਆ ਵੀ ਗੁਰਦੁਆਰੇ 'ਚ।
ਜਿਹੜੇ ਲੋਕ ਖਾਂਦੇ ਆ, ਐਸੇ ਹੀ ਪਏ ਆ ਤੇ ਮੱਖੀਆਂ ਦੇਖ ਲਓ, ਕਿਹਦੇ ਮੱਖੀਆਂ।
ਆਹ ਦੇਖੋ, ਆਹ ਤਿਆਰ ਹੋਇਆ ਖਾਣੇ, ਉਹ ਦੇਖੋ ਮੱਖੀਆਂ ਉੱਤੇ। ਕੀ ਬਣਿਆ ਹੋਇਆ ਵੀ ਇਹ ਨੰਗਾ ਹੀ ਪਿਆ ਹੈ। ਆਹ ਲਾਈਟਾਂ ਲਾਇਓ, ਲਾਈਟਾਂ ਲਾਇਓ।
ਆਹ ਦੇਖ ਲਓ ਘਿਓ ਮੜਿਆ, ਆਹ ਦੇਖੀ ਬਾਈ ਘਿਓ ਦੇਖੋ, ਆਹ ਦੇਖ ਲਓ ਘਿਓ।
ਦੇਖੋ, ਆਹ ਦੇਖੋ ਵੀ ਜਿਹੜਾ ਰੋਜ਼ ਰੇਹੜੀਆਂ 'ਚ ਖਾਂਦੇ ਹੋ ਛਾਜਲੀ ਵਾਲਿਓ, ਆਹ ਦੇਖ ਲਓ,
ਆ ਛਾਜਲੀ ਵਾਲਿਆਂ ਨੂੰ ਗਾਲ ਖਵਾਉਂਦੇ ਨੇ।
ਆਹ ਦੇਖ ਲਓ ਛਾਜਲੀ ਵਾਲਿਓ, ਆਹ ਗੰਦ ਦੇਖ ਲਓ। ਮਤਲਬ ਗੌਰ ਹੀ ਨਹੀਂ ਕਰੀਦੀ, ਨਾਲੇ ਪਿੰਡ 'ਚ ਰਹਿੰਦੇ ਆ ਜੀ, ਆਹ ਦੇਖ ਲਓ।
ਆ ਵਿੱਚ ਸਿਮਰਨੇ ਧਰ ਨੇ ਗੁਰੂ ਘਰ ਦੇ।
ਹੈਂ?
ਵਿੱਚ ਗੁਰੂ ਘਰ ਦੇ ਸਿਮਰਨੇ ਪਏ ਨੇ।
ਆਹ ਦੇਖੋ।
ਸਿਮਰਨੇ ਗੁਰੂ ਘਰ ਦੇ।
ਵਿੱਚ ਉਹ ਫੋਟੋ ਵਡਭਾਗ ਸਿੰਘ ਦੀ।
ਉਹ ਤਾਂ ਵਡਭਾਗ ਦਾ।
ਹਾਂ, ਹੋਰ ਦੇਖੋ, ਇਹਨਾਂ ਨੂੰ ਚੰਗੀ ਤਰ੍ਹਾਂ ਦੇਖੋ ਜੀ। ਫਿਰ ਆਹ ਦੇਖੋ, ਕੜਾਹੀ ਦੇਖੋ, ਕੀ ਹੈ ਜੀ ਇਹ?
ਤੇ ਇਹਦਾ ਆ ਪਏ ਨੇ ਆਂਡਿਆਂ ਦੇ ਫੁੱਲ ਕਿੱਧਰ।
ਹੈ ਜੀ? ਅੱਛਾ, ਉਹ ਪਏ ਨੇ ਆਂਡੇ ਫੇਰ।
ਗੁਰੂ ਘਰ ਆਂਡੇ।
ਖਾਂਦੇ ਨੇ ਆਂਡੇ ਇਹ।
ਤੇ ਸ਼ਰਾਬ।
ਆਹ ਕੀ ਨੇ ਗਲਾਸਾਂ ਜਾਂ ਚਾ ਦੇਖੋ।
ਬੁਲਾ ਉਹਨੂੰ।
ਆਹ ਪਏ ਨੇ ਜੀ ਆਂਡੇ, ਆਂਡੇ ਭਾਲਦੇ ਸੀ ਗੁਰਦੁਆਰੇ।
ਆ ਛਿਲਕੇ ਕਿੱਥੋਂ ਆ ਗਏ ਇਹਨਾਂ ਦੇ? ਹੈ ਕਿ ਹੋਰ?
ਨਾ, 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 ਨਹੀਂ, ਦੇਖ ਸਕਦੇ ਹੋ ਜੀ।
ਫਿਰ ਇਹ ਕਿੱਧਰੋਂ ਆ ਗਏ? ਇਹ ਤੁਹਾਡੇ ਲਈ ਆਏ ਨੇ, ਕਿੱਥੋਂ ਆ ਗਏ?
ਚਾਰ ਪੈਸਿਆਂ ਪਿੱਛੇ ਆਪਾਂ ਦੇਖੋ ਗੁਰੂ ਦਾ ਨਿਰਾਦਰ ਕਰ ਰਹੇ ਹਾਂ, ਸੰਤਾਂ ਦੀਆਂ ਫੋਟੋਆਂ ਲੱਗੀਆਂ ਤਾਂ।
ਪਹਿਲਾਂ ਤੂੰ ਮੰਨਿਆ ਨਹੀਂ, ਜਦੋਂ ਤੇਰੀ ਜਰਦਾ ਤੇ ਤਲਾਸ਼ੀ ਨਿਕਲਿਆ, ਫੇਰ ਤੂੰ ਮੰਨਿਆ।
अंडे नहीं मिलेंगे बाबा, वो जो था मैंने बता दिया।
ਤੁਹਾਨੂੰ ਰੱਖਿਆ ਕਿਹਨੇ ਇੱਥੇ? ਕਿਹਨੇ ਰੱਖਿਆ ਤੁਹਾਨੂੰ ਇੱਥੇ ਗੁਰੂ ਘਰ 'ਚ?
क्या?
ਇੱਥੇ ਤੁਹਾਨੂੰ ਜਗ੍ਹਾ ਕਿਹਨੇ ਦਿੱਤੀ ਹੈ ਗੁਰੂ ਘਰ 'ਚ?
कौन मिले भैया तुम्हें?
ਅਰੇ ਕਿਸਨੇ? ਪ੍ਰਧਾਨ ਨੇ ਦਿੱਤੀ ਹੈ। ਆਹ ਗੁਰਦੁਆਰੇ ਦੇ ਪ੍ਰਧਾਨ ਨੇ ਇਹਨਾਂ ਨੂੰ ਜਗ੍ਹਾ ਦਿੱਤੀ ਹੈ ਜੀ ਇੱਥੇ। ਲਿਆਓ, ਬੁਲਾਓ ਪ੍ਰਧਾਨ ਨੂੰ, ਕਰੋ ਉਹਨੂੰ ਫੋਨ।
आ रहे।
ਕਿਰਾਇਆ ਕਿੰਨਾ ਦਿੰਦੇ ਤੁਸੀਂ?
कितना किराया देते हैं?
भैया, आप किराया कितना देते हैं? 1500।
ਚਲ ਬੈਠ ਜਾ, ਤੂੰ ਜਾ ਬੈਠ।
1500 ਰੁਪਇਆ ਕਿਰਾਇਆ। ਹਾਂਜੀ ਬਾਬਾ ਜੀ, ਕਿਵੇਂ ਦੇਖਦੇ ਹੋ ਇਹ ਗੱਲ ਨੂੰ? ਅੱਛਾ, ਠੀਕ ਹੈ। ਬਾਬਾ ਜੀ, ਕਿਵੇਂ ਦੇਖਦੇ ਹੋ ਇਹ ਘਟਨਾ? ਘਟਨਾ ਹੀ ਕਹਾਂਗੇ ਇਹਨੂੰ।
ਘਟਨਾ ਤਾਂ ਇਹ ਨਿਕੰਮਾ ਕੰਮ ਹੈ ਜੀ। ਬਹੁਤ ਪਿੰਡਾਂ ਦੇ ਵਿੱਚੋਂ ਇਹ ਭਈਆਂ ਦਾ ਬਾਈਕਾਟ ਕੀਤਾ ਗਿਆ। ਬਹੁਤ ਪਿੰਡਾਂ 'ਚੋਂ ਅਸੀਂ ਸ਼ਲਾਘਾ ਕਰਦੇ ਹਾਂ ਉਹ ਪਿੰਡਾਂ ਦੀ।
ਠੀਕ ਹੈ।
ਆਹ ਗੁਰਦੁਆਰੇ ਦੇ ਪ੍ਰਧਾਨ ਨੇ ਗੁਰਦੁਆਰਾ ਦੇ ਸਾਹਿਬ ਦੇ ਵਿੱਚ ਇਹਨਾਂ ਨੂੰ ਜਗ੍ਹਾ ਦੇ ਰੱਖੀ ਹੈ ਕਿਰਾਏ ਤੇ, 1500 ਰੁਪਇਆ ਕਿਰਾਇਆ ਲੈਂਦੇ ਆ ਇਹਨਾਂ ਤੋਂ। ਇਹ ਤਮਾਕੂ ਬੀੜੀਆਂ ਵੀ ਪੀਂਦੇ ਆ, ਜਰਦਾ ਵੀ ਖਾਂਦੇ ਆ, ਆਂਡਿਆਂ ਦੇ ਫੁੱਲਕ ਆਪ ਜੀ ਨੇ ਦੇਖੇ ਨੇ, ਇੱਥੇ ਪਏ ਨੇ ਗੁਰੂ ਘਰ 'ਚ ਹੀ, ਛਾਜਲੀ ਗੁਰੂ ਘਰ 'ਚ।
ਜੀ।
ਹਾਂਜੀ, ਇਹਨਾਂ ਤੇ ਸਖਤ ਕਾਰਵਾਈ ਹੋਊਗੀ, ਸਖਤ ਐਕਸ਼ਨ ਲਿਆ। ਹਾਂਜੀ, ਪੂਰੀ ਕਮੇਟੀ ਦੋਸ਼ੀ ਹੈ ਇਹਦੇ ਵਿੱਚ, ਇਕੱਲਾ ਪ੍ਰਧਾਨ ਦੋਸ਼ੀ ਨਹੀਂ, ਪੂਰੀ ਕਮੇਟੀ ਛਾਜਲੀ ਗੁਰੂ ਘਰ ਦੀ ਆ, ਗੁਰੂ ਘਰ ਹੈ, ਇਹਦੀ ਪੂਰੀ ਮੰਡੀ ਵਾਲਾ ਗੁਰੂ ਘਰ ਹੈ, ਇਹਦੀ ਸਾਰੀ ਕਮੇਟੀ ਦੋਸ਼ੀ ਹੈ।
ਉਹ ਤਾਂ ਬਾਬਾ ਜੀ ਵੀਡੀਓ 'ਚ ਆ ਗਿਆ ਸਾਰਾ ਕੁਝ, ਆਂਡੇ ਵੀ ਆ ਗਏ, ਤਮਾਕੂ ਵੀ ਆ ਗਿਆ, ਬੀੜੀ ਵੀ ਆ ਗਈ, ਗੁਟਕਾ ਵੀ ਆ ਗਿਆ, ਗੁਟਕੇ ਦਾ ਵੀ ਆ ਗਿਆ, ਥੁੱਕਿਆ ਹੋਇਆ ਆ ਗਿਆ, ਸਾਰਾ ਆ ਗਿਆ।